ਪਹਿਲਵਾਨ ਵੀ ਪਹੁੰਚਦੇ ਜਾ ਰਹੇ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਪਹਿਲਵਾਨਾਂ ਦਾ।
ਧਰਤੀ ਮਾਂ ਦੇ ਕਰਮੀਂ ਜੰਮਿਆ, ਤੇਰੀ ਛਿਟੀ ਫਿਰੀ ਸੰਸਾਰੇ, ਦਿਨ ਆਤਮ ਦੇ ਕਿਨਾਰੇ। ਰੱਖੇ ਪੰਜ ਗੁਜ਼ਾਰੇ, ਗੌਸਾਂ ਨਾਲ ਮਜਲਸਾਂ ਭਾਰੀਆਂ, ਤੇਰੇ ਕੁਤਬਾਂ
ਤੇ ਬਾਬਾ ਸੁੰਦਰ ਦਾਸ ਸਪੋਰਟਸ ਕਲੱਬ ਡਮਾਣਾ KABADDI 75 ਕਿਲੋ। ਸਮਾਂ ਬਹੁਤ ਜ਼ਿਆਦਾ ਹੋ ਗਿਆ ਹੈ।
ਨੂੰ ਤਾਰਨਾ। ਤੇਰੇ ਬੱਚੇ ਆਂ, ਗਲਤੀ ਫਲਤੀ ਮਾਫੀ ਦੇਈਂ ਪੀਰ ਜੀ, ਤੇਰਾ ਵਕਤ ਨਮਾਜ਼ ਦਾ, ਮੇਰਾ ਵਕਤ ਫਰਿਆਦ ਦਾ, ਚੱਕ ਹੱਜ ਗੁਜ਼ਾਰਦਾ ਨਿਗਾਹ ਕੀਤੀ। ਜੱਗ ਤਾਰਦਾ ਸ਼ਰਮਾ ਤੇਰੇ ਨਾਂ ਦੀਆਂ, ਧੰਨ ਧੰਨ ਸਖੀ ਸੁਲਤਾਨ। ਤੈਨੂੰ ਚਾਰੇ ਕੂਟਾਂ ਪੀਰ ਜੀ, ਨਿਉ ਨਿਉ ਕੰਸਲਾ ਮਾਤਾ ਐਸਾਂ ਦੇ ਘਰ ਜਾਇਆ। ਕੁੱਖੋਂ ਭਾਗ ਲਾਇਆ ਬਾਬਾ ਤੈਨੂੰ ਅਲਾਉਦੀਨ ਦਾ ਜਾਇਆ, ਹੋ ਕੇ ਕੱਕੀ ਤੇ ਸਵਾਰ। ਆਓ ਮੇਰੇ ਪਾਸ ਕਰ ਮਿਹਰਬਾਨੀ ਦੀਨ ਦਿਆਲ। ਧੰਨ ਸਖੀ ਸੁਲਤਾਨਾ, ਝੰਡੇ ਝੁਲਦੇ ਚਾਰ ਜਹਾਨਾਂ, ਤੈਨੂੰ ਰਾਜੇ ਕਰਨ ਸਲਾਮਾਂ ਜੀ ਹੀ ਸਜਦਾ।
ਪਾਲ ਸਿੰਘ, ਅਵਤਾਰ ਗਿੱਲ, ਦਲਜੀਤ ਸੰਧੂ ਤੇ ਸਾਡਾ ਵੱਡਾ ਭਰਾ ਮੇਰੇ ਵੀਰੋ ਅੰਮ੍ਰਿਤਪਾਲ ਸਿੰਘ, ਇਹਨਾਂ ਸਾਰੇ ਵੀ ਅਗਲੀ ਰੇਡ ਚੋਬਰ ਲਈ ਫੇਰ ਤਿਆਰ ਬਰ ਤਿਆਰ ਹੈ। ਹਾਂਜੀ।
ਜੋ ਮੇਰੇ ਸਾਥੀ ਗਰਾਊਂਡ ਦੇ ਵਿੱਚ, ਸਾਥੀਆਂ ਨੂੰ ਬੇਨਤੀ ਆ ਕਿ ਜਿਹੜੇ
ਨਾਲ ਤੇ ਜਲਾਲਪੁਰ ਕਲਾਂ ਸਮੇਂ ਨਾਲ ਆ ਕੇ ਚੈੱਕਅਪ ਕਰ ਲੈਣਗੀਆਂ। ਟੀਮਾਂ ਦੇ ਖਿਡਾਰੀਆਂ ਨੂੰ ਮੈਂ ਬੇਨਤੀ ਕਰ ਰਿਹਾ ਵੀ ਟੀਮਾਂ ਜਲਦ ਆ। ਖਿਡਾਰੀ ਦੇ ਜੱਫੇ ਦੇਖਣ ਯੋਗ ਬਣ ਗਏ ਐ। ਅੱਜ ਦੇ ਮੇਲੇ ਦੇ ਟੌਪ ਦੇ ਜੱਫੇ ਲੱਗ ਗਏ ਐ। ਗੱਬਰ ਕਹਿੰਦੇ ਐਨ ਮੂਧੇ ਮਾਰੀ ਆਉਂਦਾ ਹੈ, ਗੱਬਰ ਕਹਿੰਦੇ ਪੁੱਠੇ ਕਰੀ ਆਉਂਦਾ ਹੈ। ਗੱਬਰਾਂ ਦੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ ਹੈ। ਅਗਲੀ ਰੇਡ ਮੰਨਿਆ ਜਾਂਦਾ ਜਿਹੜਾ ਉੱਡਦੀ ਰੇਡ ਨੂੰ ਨੱਪੇ, ਉੱਡਦੀਆਂ ਰੇਡਾਂ ਨੂੰ ਕੌਣ ਆਹ ਜੱਫੇ ਲਾ ਕੇ ਬੱਲੇ ਬੱਲੇ ਕਰਾਉਂਦਾ ਹੈ। ਬਹੁਤ ਵੱਡਾ ਧੰਨਵਾਦ ਹੈ ਪੁਰਸ਼ੋਤਮ ਲਾਲ ਜੀ।
ਦੋਸਤਾਂ ਤੇ ਰੌਣਕਾਂ ਹੋ ਜਾਂਦੀਆਂ, ਉਹ ਕਹਿੰਦੇ ਗਰਾਊਂਡ ਭਰੀ ਭਰੀ ਲੱਗਦੀ ਹੈ। ਜਿੱਥੇ ਗੱਭਰੂ ਪੱਬ ਧਰਦਾ, ਉਹ ਉੱਥੇ ਉੱਗਦਾ ਸਰੋਂ ਦਾ ਬੂਟਾ। ਰਾਮ ਨਾਮੀ ਦੀ ਕਮਨ ਨਵੇਂ ਪੀੜ੍ਹੀ ਔਰ ਰੇਡ ਪਾ ਗਈ ਰਵੀ ਵੀਰੇ ਸ਼ੇਰ ਕਹਾਣੀ
ਰਵੀ ਕਹਿੰਦੇ ਨਿਹਾਲੂ ਵਾਲਿਆ ਰੇਡ ਪਾਉਣ ਲਈ ਵਧਾ ਆਇਆ ਮੇਰੇ ਮਿੱਤਰੋ।
ਥੋੜਾ ਜਲਾਲਪੁਰੀਏ ਨੇ ਵੱਡੇ ਯੋਗਦਾਨ ਇਸ ਮੇਲੇ ਲਈ ਭੇਜਿਆ। ਕਰਨ ਕੰਗ ਹੋਣਾਂ ਨੇ ਉਹ ਵੱਡੇ ਕਹਿ ਗੱਭਰੂ ਰੂਲ ਨਿਭਾਇਆ। ਉਹ ਕਹਿੰਦੇ ਨੰਦੀ USA, ਉਹ ਆ ਕਲੈਕਸ਼ਨ ਵਾਲੇ ਵੀਰ ਨੇ ਸਾਡੇ। ਉਹ ਕਹਿੰਦੇ ਰੇਡਾਂ ਭਾਵੇਂ ਲੱਖ ਦੀਆਂ, ਉਹ ਗੱਲ ਜੱਫੇ ਤੇ ਮੁੱਕਣੀ ਹੈ।
ਲੋਹੀਆਂ ਵਾਲੇ ਪਾਸੇ ਹੈ ਤੇ ਜਲਾਲਪੁਰ ਕਲਾਂ ਦੀ ਟੀਮ ਜਿਹੜੀ ਆ ਗਈ ਹੈ, ਉਹ ਖੇਤਾਂ ਵਾਲੇ ਪਾਸੇ ਹੈ। ਅਗਲੀ ਰੇਡ ਚੋਬਰ ਕਹਿੰਦੇ ਪਾਉਣ ਲਈ ਫੇਰ ਤਿਆਰ ਬਰ ਤਿਆਰ ਹੈ। ਗੁੱਟ ਫੜਿਆ ਗਿਆ ਹੈ ਕਾਲੇ ਸੰਘਿਆਂ ਦਾ, ਸ਼ਨੀ ਨੂੰ ਉਸਤਾਦ ਮੰਨਦਾ ਆਹ ਚੋਬਰ ਮੇਰੇ ਮਿੱਤਰੋ। ਦੋਨੇ ਗਿੱਟੇ ਫੜੇ ਗਏ ਹੈ, ਦੋ ਤੋਂ ਤਿੰਨ ਲਗਾ ਲੱਗ ਗਏ ਹੈ। ਸ਼ਿਵ ਨੇ ਕਹਿੰਦੇ ਸਿਰਾ ਲਾਉਣ ਵਾਲੀ ਗੱਲ ਕਰ ਦਿੱਤੀ ਹੈ। ਉਹ ਕੈਂਚੀ ਵੱਜ ਗਈ ਹੈ, ਜ਼ੋਰ ਲੱਗ ਰਿਹਾ ਹੈ। ਅਗਲੀ ਰੇਡ ਪਾਉਣ ਲਈ
ਰਵਾਨਾ ਹੋ ਜਾਣਾ ਹੈ। ਨਿਊਜ਼ੀਲੈਂਡ ਦੀ ਧਰਤੀ ਤੇ ਬੋਲ ਬੋਲਣੇ ਆ। ਇਹ ਬੱਲੇ ਮਾਰਨ ਦੀ ਗੱਲ, ਸਾਡੇ ਭਰਾ ਵੀ ਪਹੁੰਚੇ ਆ, ਸੋਨੂ ਹੋਣਾਂ ਦੇ ਜੱਫੇ ਲਾਉਣੇ ਆ ਔਰ ਗੱਲਾਂ ਵੱਡੀਆਂ ਹੋਣਗੀਆਂ ਉਧਰ ਕਹਿੰਦੇ। ਦੇਖਣ ਯੋਗ ਗੱਭਰੂ ਸਰੀਰ ਵੀ USA ਦੇ ਮੈਦਾਨਾਂ ਵਿੱਚ ਕੀਤੀਆਂ ਕਮਾਲਾਂ। ਅੱਜ ਕਾਕਾ ਡਮਾਣੇ ਵਾਲਾ ਵੀਰ ਹੈ ਸਾਡਾ।
ਇੱਕ ਮਿੰਟ ਸਾਹਮਣੇ ਵੇਖੋ ਜੀ।
ਇੱਕ ਯਾਦਗਾਰ ਤਸਵੀਰ ਹੋਵੇਗੀ, ਤਸਵੀਰ ਹੋਵੇਗੀ। ਇੱਕ ਚੜ੍ਹਦੀ ਕਲਾ ਜੈਕਾਰਾ ਲਾਵਾਂਗੇ। ਬੋਲੇ ਸੋ ਨਿਹਾਲ।
Thank you sir, thank ਭਾਈ ਸਾਹਮਣੇ ਵੇਖੋ।
ਸਰਦਾਰ ਦਿਲਬਾਗ ਸਿੰਘ USA, ਜੋ ਸਾਡੀ ਇਹ ਛਿੰਝ ਕਮੇਟੀ ਦੇ ਪ੍ਰਧਾਨ ਵੀ ਨੇ, ਉਹ USA ਵਿੱਚ ਬੈਠ ਕੇ ਛਿੰਝ ਕਮੇਟੀ ਦੀ ਮਦਦ ਹਰ ਸਾਲ ਕਰਦੇ ਰਹਿੰਦੇ ਆ।
ਓਕੇ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਰਦਾਰ ਤਰਲੋਚਨ ਸਿੰਘ ਜੀ, ਉਹ ਵੀ ਹਰ ਸਾਲ ਛਿੰਝ ਕਮੇਟੀ ਦੀ ਹੌਸਲਾ ਵਧਾਈ ਕਰਦੇ ਆ ਔਰ ਆਏ ਗਵਾਏ ਛਿੰਝ ਕਮੇਟੀ ਦੀ ਮਦਦ ਕਰਦੇ ਰਹਿੰਦੇ ਆ। ਅਸੀਂ ਲੰਬੜ ਫੈਮਿਲੀ ਦਾ ਔਰ ਲੱਖ ਦਾਤਾ ਜੀ ਦੇ ਚਰਨਾਂ
ਉਹ ਮੁੰਡਾ ਕਹਿੰਦੇ ਇੱਕ ਜਾਨਦਾਰ ਨੰਬਰ ਦੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਅਗਲੀ ਰੇਡ ਫੇਰ ਮੁੰਡਾ ਕਹਿੰਦੇ ਪਾਉਣ ਲਈ ਸਾਹਮਣੇ ਦੇ ਰੰਗ ਵਿੱਚ ਗੱਭਰੂ ਕਹਿੰਦੇ ਵਧਿਆ ਹੋਇਆ ਹੈ। ਕਾਕਾ ਕਹਿੰਦੇ ਕਪੂਰਥਲੇ ਵਾਲਾ ਐਨ ਵਧਿਆ ਹੋਇਆ ਹੈ ਕਿ ਗੱਲਾਂ ਚੱਲਦੀਆਂ, ਕੰਨੀ ਤੇ ਖੁੱਚ ਪੱਟੀ ਗਈ ਹੈ ਕਿ ਖੁੱਚ ਪੱਟਣੀ KABADDI ਵਿੱਚ ਬੜੀ ਔਖੀ ਹੁੰਦੀ। ਲਾਉਣੀ ਧਾਕ ਮਿੱਤਰੋ, ਮੁੰਡਾ ਕਹਿੰਦੇ ਐਨ ਰਬੜ ਵਾਂਗੂ ਵਾਧਾ ਤੁਰਿਆ ਆਉਂਦਾ ਹੈ ਨੰਬਰ।
ਇਹ ਭਾਈ 52 ਸਾਲ ਹੋ ਗਏ ਜੀ ਇਹ ਕਰਾਉਂਦਿਆਂ ਨੂੰ ਜੀ।
ਕੀ ਨਾਂ ਹੈ ਜੀ?
ਮੇਰਾ ਨਾਮ ਪੁਰਸ਼ੋਤਮ ਲਾਲ ਜੀ।
ਇਹ ਜਿਹੜਾ ਛਿੰਝ ਹੈਗਾ, ਇਹ ਕਿਹੜੀ ਜਗ੍ਹਾ ਤੇ ਕਰਵਾ ਰਹੇ ਹੋ?
ਇਹ ਪਿੰਡ ਡਮਾਣਿਆਂ 'ਚ ਕਰਾਇਆ ਜਾਂਦਾ ਜੀ।
ਗੱਲ ਕਰੀਏ ਤੇ ਇਨਾਮਾਂ ਦੀ ਤੇ ਇਨਾਮ ਕੀ ਕੀ ਰੱਖੇ ਹੋਏ?
ਪਹਿਲਾ ਇਨਾਮ ਹੈਗਾ ਜੀ 1,10,000 ਦਾ ਜੀ। ਦੂਜਾ ਇਨਾਮ ਹੈਗਾ 51,000 ਦਾ ਜੀ। KABADDI ਦੇ ਜਿਹੜੇ ਮੈਚ ਆ, ਉਹਨਾਂ ਦਾ 51,000 ਦਾ ਇਨਾਮ ਪਹਿਲਾ ਜੀ। ਦੂਜਾ ਇਨਾਮ ਹੈਗਾ ਜੀ 41,000 ਰੁਪਏ ਦਾ ਜੀ। ਇੱਕ ਮੋਟਰਸਾਈਕਲ ਵੀ ਦਿੱਤਾ ਜਾਣਾ ਜੀ ਤੇ ਨਾਲ LCDਆਂ ਦੋ ਦੇਣੀਆਂ ਜੀ।